ਦਖਣੇ ਮਹੱਲਾ ਪੰਜਵਾਂ। ਗਹਿ ਡੜੜਾ ਤ੍ਰਿਣ ਛਾਇਆ, ਗਾਫਲ ਜਲਿਓ ਭਾਹੇ। ਜਿਨਾ ਭਾਗ ਮਥਾਹੜੈ, ਤਿਨ ਉਸਤਾਦ ਪਨਾਹੇ। ਮਹੱਲਾ ਪੰਜਵਾਂ। ਨਾਨਕ ਪੀਠਾ ਪੱਕਾ ਸਾਜਿਆ, ਧਰਿਆ ਆਣ ਮੌਜੂਦ। ਬਾਝਹੁ ਸਤਿਗੁਰ ਆਪਣੇ, ਬੈਠਾ ਝਾਕ ਦਰੂਦ। ਮਹੱਲਾ ਪੰਜਵਾਂ। ਨਾਨਕ ਭੁਸਰੀਆਂ ਪਕਾਈਆਂ, ਪਾਈਆਂ ਥਾਲੈ ਮਾਹੇ। ਜਿਨੀ ਗੁਰੂ ਮਨਾਇਆ, ਰਜ ਰਜ ਸੇਈ ਖਾਹੇ। ਪਉੜੀ। ਤੁਧ ਜਗ ਮਹਿ ਖੇਲ ਰਚਾਇਆ, ਵਿੱਚ ਹਉਮੈ ਪਾਈਆ। ਏਕ ਮੰਦਰ ਪੰਚ ਚੋਰ ਹੈ, ਨਿਤ ਕਰਹਿ ਬੁਰਿਆਈਆਂ। ਦਸ ਨਾਰੀ ਇਕ ਪੁਰਖ ਕਰ, ਦਸੇ ਸਾਧ ਲੋਭਾਈਆ। ਏਨ ਮਾਇਆ ਮੋਹਣੀ ਮੋਹੀਆ, ਨਿਤ ਫਿਰੈ ਪਰਮਾਈਆ। ਹਾਠਾ ਦੋਵੈ ਕੀਤੀਓ, ਸਿਵ ਸਕਤ ਵਰਤਾਈਆ। ਸਿਵ ਅੱਗੈ ਸਕਤੀ ਹਾਰਿਆ, ਏਵੈ ਹਰ ਭਾਈਆ। ਇਕ ਵਿੱਚੋਂ ਹੀ ਤੁਧ ਰਖਿਆ, ਜੋ ਸਤ ਸੰਗ ਮਿਲਾਈਆ। ਜਲ ਵਿੱਚੋਂ ਬਿੰਬ ਉਠਾਲਿਓ, ਜਲ ਮਾਹੇ ਸਮਾਈਆ। ਦਖਣੇ ਮਹੱਲਾ ਪੰਜਵਾਂ। ਆਗਾਹ ਕੂਤਰਾਗ, ਪਿੱਛਾ ਫੇਰ ਨਾ ਮੋਹਡੜਾ। ਨਾਨਕ ਸਿਜ ਇਵੇ ਹਾਵਾਰ, ਵਾਹੁੜ ਨਾ ਹੋਵੀ ਜਨਮੜਾ। ਮਹੱਲਾ ਪੰਜਵਾਂ। ਸੱਜਣ ਮੈਡਾ ਚਾਈਆ, ਹੱਬ ਕਹੀ ਦਾ ਮਿੱਤ। ਹੱਬੇ ਜਾਣਨ ਆਪਣਾ, ਕਹੀ ਨਾ ਠਾਹੇ ਚਿੱਤ। ਮਹੱਲਾ ਪੰਜਵਾਂ। ਗੁੱਜੜਾ ਲੱਦਮ ਲਾਲ, ਮੱਥੈ ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ, ਜਿਥੈ ਪਿਰੀਏ ਨਾਨਕ ਜੀ ਤੂੰ ਬੁਠਿਆ। ਪਉੜੀ। ਜਾ ਤੂੰ ਮੇਰੇ ਵੱਲ ਹੈ, ਤਾਂ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੋ ਸੌਂਪਿਆ, ਜਾਂ ਤੇਰਾ ਬੰਦਾ। ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ। ਲੱਖ ਚੌਰਾਸੀ ਮੇਦਨੀ, ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ, ਨਹਿ ਮੰਗਹਿ ਮੰਦਾ। ਲੇਖਾ ਕੋਇ ਨ ਪੁੱਛਈ, ਜਾ ਹਰ ਬਖਸੰਦਾ। ਆਨੰਦ ਭਇਆ ਸੁਖ ਪਾਇਆ, ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਐ, ਜਾਂ ਤੁਧ ਭਾਵੰਦਾ। ਦਖਣੇ ਮਹੱਲਾ ਪੰਜਵਾਂ।
ਦੇਖਣ ਕੂ ਮੁਸਤਾਕ ਮੁਖ ਕੀ ਜਿਹਾ ਤਾਉ ਧਣੀ, ਫਿਰਦਾ ਕਿਤੈ ਹਾਲ ਜਾਂ ਡਿਠਮ ਤਾਂ ਮਨ ਤਰਾਪਿਆ। ਮਹੱਲਾ ਪੰਜਵਾਂ। ਦੁਖੀਆਂ ਦਰਦ ਘਣੇ ਵੇਦਨ ਜਾਣੇ ਤੂੰ ਧਣੀ, ਜਾਣਾ ਲੱਖ ਭਵੇ ਫਿਰੀ ਡਿਖੰਦੋ ਤਾ ਜੀ ਵਸਾ। ਮਹੱਲਾ ਪੰਜਵਾਂ। ਢਹਿੰਦੀ ਜਾਏ ਕਰਾਰ ਵਹਿਣ ਵਹੰਦੇ ਮੈਂ ਡਿਠਿਆ, ਸੇਈ ਰਹੇ ਅਮਾਨ ਜਿਨਾ ਸਤਿਗੁਰ ਭੇਟਿਆ। ਪੌੜੀ। ਜਿਸ ਜਨ ਤੇਰੀ ਭੁਖ ਹੈ ਤਿਸ ਦੁਖ ਨਾ ਵਿਆਪੈ, ਜਿਨ ਜਨ ਗੁਰਮੁਖ ਬੁਝਿਆ ਸੋ ਚਹੁ ਕੁੰਡੀ ਜਾਪੈ। ਜੋ ਨਰ ਉਸ ਕੀ ਸਰਣੀ ਪਰੈ ਤਿਸ ਕੰਬਹਿ ਪਾਪੈ, ਜਨਮ ਜਨਮ ਕੀ ਮਲ ਉਤਰੈ ਗੁਰ ਧੂੜੀ ਨਾਪੈ। ਜਿਨ ਹਰ ਭਾਣਾ ਮੰਨਿਆ ਤਿਸ ਸੋਗ ਨਾ ਸੰਤਾਪੈ। ਹਰ ਜੀਉ ਤੂੰ ਸਭਨਾ ਕਾ ਮਿਤ ਹੈ ਸਭ ਜਾਣਹਿ ਆਪੈ। ਐਸੀ ਸੋਭਾ ਜਨੈ ਕੀ ਜੇਵਡ ਹਰ ਪ੍ਰਤਾਪੈ, ਸਭ ਅੰਤਰ ਜਨ ਵਰਤਾਇਆ ਹਰ ਜਨ ਤੇ ਜਾਪੈ। ਡਖਣੇ ਮਹੱਲਾ ਪੰਜਵਾਂ। ਜਿਨਾ ਪਿਛੈ ਹਉ ਗਈ ਸੇ ਮੈਂ ਪਿਛੈ ਭੀ ਰਵਿਆਸ, ਜਿਨਾ ਕੀ ਮੈਂ ਆਸੜੀ ਤਿਨਾ ਮਹਿਜੀ ਆਸ। ਮਹੱਲਾ ਪੰਜਵਾਂ। ਗਿੱਲੀ ਗਿੱਲੀ ਰੋਡੜੀ ਭਉਦੀ ਭਵ ਭਵ ਆਏ, ਜੋ ਬੈਠੇ ਸੇ ਫਾਥਿਆ ਉਬਰੇ ਭਾਗ ਮਥਾਏ। ਮਹੱਲਾ ਪੰਜਵਾਂ। ਡਿਠਾ ਹੱਬ ਮਜਾਹੇ ਖਾਲੀ ਕੋਇ ਨਾ ਜਾਣੀਐ, ਤੈ ਸਖੀ ਭਾਗ ਮਥਾਹੇ ਜਿਨੀ ਮੇਰਾ ਸੱਜਣ ਰਾਵਿਆ। ਪੌੜੀ। ਹਉ ਢਾਡੀ ਦਰ ਗੁਣ ਗਾਵਦਾ ਜੇ ਹਰ ਪ੍ਰਭ ਭਾਵੈ, ਪ੍ਰਭ ਮੇਰਾ ਥਿਰ ਥਾਵਰੀ ਹੋਰ ਆਵੈ ਜਾਵੈ। ਸੋ ਮੰਗਾ ਦਾਨ ਗੋਸਾਈਆਂ ਜਿਤ ਭੁਖ ਲਹਿ ਜਾਵੈ, ਪ੍ਰਭ ਜੀਉ ਦੇਵਹੁ ਦਰਸ਼ਨ ਆਪਣਾ ਜਿਤ ਢਾਡੀ ਤ੍ਰਿਪਤਾਵੈ। ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕਉ ਮਹਿਲ ਬੁਲਾਵੈ, ਪ੍ਰਭ ਦੇਖਦਿਆਂ ਦੁਖ ਭੁਖ ਗਈ ਢਾਡੀ ਕਉ ਮੰਗਣ ਚਿਤ ਨਾ ਆਵੈ। ਸਭੇ ਇੱਛਾ ਪੂਰੀਆਂ ਲਗ ਪ੍ਰਭ ਕੈ ਪਾਵੈ, ਹਉ ਨਿਰਗੁਣ ਢਾਡੀ ਬਖਸਿਓਨ ਪ੍ਰਭ ਪੁਰਖ ਵੇਦਾਵੈ। ਡਖਣੇ ਮਹੱਲਾ ਪੰਜਵਾਂ।
ਜਾ ਛੁੱਟੇ ਤਾਂ ਖਾਕ ਤੂੰ ਸੁੰਨੀ ਕੰਤ ਨਾ ਜਾਣਹੀ। ਦੁਰਜਨ ਸੇਤੀ ਨੇਹੋ ਤੂੰ ਕੈ ਗੁਣ ਹਰ ਰੰਗ ਮਾਣਹੀ। ਮਹੱਲਾ ਪੰਜਵਾਂ। ਨਾਨਕ ਜਿਸ ਬਿਨ ਘੜੀ ਨਾ ਜੀਵਣਾ, ਵਿਸਰੇ ਸਰੈ ਨਾ ਬਿੰਦ। ਤਿਸ ਸਿਉ ਕਿਉ ਮਨ ਰੂਸੀਐ, ਜਿਸਹਿ ਹਮਾਰੀ ਚਿੰਦ। ਮਹੱਲਾ ਪੰਜਵਾਂ। ਰਤੇ ਰੰਗ ਪਾਰ ਬ੍ਰਹਮ ਕੈ, ਮਨ ਤਨ ਅਤ ਗੁਲਾਲ। ਨਾਨਕ ਵਿਣ ਨਾਵੈ ਆਲੂਦਿਆ, ਜਿੱਤੀ ਹੋਰ ਖਿਆਲ। ਪਵੜੀ। ਹਰ ਜੀਉ ਜਾ ਤੂੰ ਮੇਰਾ ਮਿੱਤਰ ਹੈ, ਤਾਂ ਕਿਆ ਮੈਂ ਕਾੜਾ। ਜਿਨੀ ਠੱਗੀ ਜਗ ਠੱਗਿਆ, ਸੇ ਤੁਧ ਮਾਰ ਨਿਵਾੜਾ। ਗੁਰ ਭਉਜਲ ਪਾਰ ਲੰਘਾਇਆ, ਜਿੱਤਾ ਪਾਵਾੜਾ। ਗੁਰਮਤੀ ਸਭ ਰਸ ਭੋਗਦਾ, ਵੱਡਾ ਆਖਾੜਾ। ਸਭ ਇੰਦਰੀਆਂ ਵਸ ਕਰ ਦਿੱਤੀਓ, ਸਤਵੰਤਾ ਸਾੜਾ। ਜਿਤ ਲਾਈਅਨ ਤਿਤੈ ਲਗਦੀਆਂ, ਨਹਿ ਖਿੰਜੋ ਤਾੜਾ। ਜੋ ਇੱਛੀ ਸੋ ਫਲ ਪਾਏਦਾ, ਗੁਰ ਅੰਦਰ ਵਾੜਾ। ਗੁਰ ਨਾਨਕ ਤੁਠਾ ਭਾਏ ਰਹੋ, ਹਰ ਵਸਦਾ ਨੇੜਾ। ਦਖਣੇ ਮਹੱਲਾ ਪੰਜਵਾਂ। ਜਾ ਮੂੰਹ ਆਵਹਿ ਚਿਤ ਤੂ, ਤਾ ਹੱਬੇ ਸੁਖ ਲਹਾਓ। ਨਾਨਕ ਮਨ ਹੀ ਮੰਝ ਰੰਗਾਵਲਾ, ਪ੍ਰੀਤ ਹਿੰਜਾ ਨਾਓ। ਮਹੱਲਾ ਪੰਜਵਾਂ। ਕੱਪੜ ਭੋਗ ਵਿਕਾਰ, ਏ ਹੱਬੇ ਹੀ ਛਾਰ। ਖਾਕ ਲੋੜੇਂਦਾ ਤਨ ਖੇ, ਜੋ ਰਤੇ ਦੀਦਾਰ। ਮਹੱਲਾ ਪੰਜਵਾਂ। ਕਿਆ ਤੱਕਹਿ ਬਿਆਪਾਸ, ਕਰ ਹੀਅੜੇ ਹਿਕ ਆਧਾਰ। ਥੀਓ ਸੰਤਨ ਕੀ ਰੇਣ, ਜਿਤ ਲੱਭੀ ਸੁਖ ਦਾਤਾਰ। ਪੌੜੀ। ਵਿਣ ਕਰਮਾ ਹਰ ਜੀਉ ਨਾ ਪਾਈਐ, ਬਿਨ ਸਤਿਗੁਰ ਮਨੁਆ ਨਾ ਲੱਗੈ। ਧਰਮ ਧੀਰਾ ਕਲ ਅੰਦਰੇ, ਇਹੋ ਪਾਪੀ ਮੂਲ ਨਾ ਤੱਗੈ। ਐਹ ਕਰ ਕਰੇ ਸੋ ਐਹ ਕਰ ਪਾਏ, ਇਕ ਘੜੀ ਮੋਹਤ ਨਾ ਲੱਗੈ। ਚਾਰੇ ਜੁਗ ਮੈਂ ਸੋਧਿਆ, ਵਿਣ ਸੰਗਤ ਅਹੰਕਾਰ ਨਾ ਭੱਗੈ।
ਹਉਮੈ ਮੂਲ ਨ ਛੁਟਈ ਵਿਣ ਸਾਧੂ ਸਤ ਸੰਗੈ, ਤਿਚਰ ਥਾਹ ਨਾ ਪਾਵਈ ਜਿਚਰ ਸਾਹਿਬ ਸਿਉ ਮਨ ਭੰਗੈ। ਜਿਨ ਜਨ ਗੁਰਮੁਖ ਸੇਵਿਆ ਤਿਸ ਘਰ ਦੀ ਬਾਣ ਅਭੱਗੈ। ਹਰ ਕਿਰਪਾ ਤੇ ਸੁਖ ਪਾਇਆ ਗੁਰ ਸਤਿਗੁਰ ਚਰਣੀ ਲੱਗੈ। ਦਖਣੇ ਮਹੱਲਾ ਪੰਜਵਾਂ। ਲੋੜੀਂਦੋ ਹਬ ਜਾਏ ਸੋ ਮੀਰਾ ਮੀਰਨ ਸਿਰ, ਹਠ ਮੁਜਾਹੂ ਸੋ ਧਣੀ ਚੌਦੋ ਮੁਖ ਅਲਾਏ। ਮਹੱਲਾ ਪੰਜਵਾਂ। ਮਾਣਿਕੂ ਮੋਹਿ ਮਾਉ ਡਿੰਨਾ ਧਣੀ ਅਪਾਹੇ, ਹਿਆਉ ਮਹਿਜਾ ਠੰਡੜਾ ਮੁਖਹੁ ਸੱਚ ਅਲਾਏ। ਮਹੱਲਾ ਪੰਜਵਾਂ। ਮੂਥਿਆਉ ਸੇਜ ਨੈਣਾ ਪਿਰੀ ਵਿਛਾਵਣਾ, ਜੇ ਦੇਖੈ ਇਕ ਵਾਰ ਤਾਂ ਸੁਖ ਕੀਮਾ ਹੂ ਬਾਹਰੇ। ਪੌੜੀ। ਮਨ ਲੋਚੈ ਹਰ ਮਿਲਣ ਕਉ ਕਿਉ ਦਰਸ਼ਨ ਪਾਈਆ, ਮੈਂ ਲੱਖ ਵਿਤੜੇ ਸਾਹਿਬਾ ਜੇ ਬਿੰਦ ਬੋਲਾਈਆ। ਮੈਂ ਚਾਰੇ ਕੁੰਡਾਂ ਭਾਲੀਆਂ ਤੁਧ ਜੇਵਡ ਨਾ ਸਾਈਆਂ, ਮੈਂ ਦੱਸਿਓ ਮਾਰਗ ਸੰਤੋ ਕਿਉ ਪ੍ਰਭੂ ਮਿਲਾਈਆ। ਮਨ ਅਰਪਿਓ ਹਉ ਮੈਂ ਤਜਹੁ ਇਤ ਪੰਥ ਜੁਲਾਈਆ, ਨਿਤ ਸੇਵਿਓ ਸਾਹਿਬ ਆਪਣਾ ਸਤ ਸੰਗ ਮਿਲਾਈਆ। ਸਭੇ ਆਸਾਂ ਪੂਰੀਆਂ ਗੁਰ ਮਹਿਲ ਬੁਲਾਈਆ, ਤੁਧ ਜੇਵਡ ਹੋਰ ਨਾ ਸੁਝਈ ਮੇਰੇ ਮਿੱਤਰ ਗੋਸਾਈਆਂ। ਦਖਣੇ ਮਹੱਲਾ ਪੰਜਵਾਂ। ਮੂਥਿਆਉ ਤਖਤ ਪਿਰੀ ਮਹਿੰਜੇ ਪਾਤ ਸਾਹਾ, ਪਾਵ ਮਿਲਾਵੇ ਕੋਲ ਕਵਲ ਜਿਵੈ ਬਿਗਸਾਵਦੋ। ਮਹੱਲਾ ਪੰਜਵਾਂ। ਪ੍ਰਿਆ ਸੰਦੜੀ ਭੁਖ ਮੂ ਲਾਵਣ ਥੀ ਵਿਥਰਾ, ਜਾਣ ਮਿਠਾਈ ਇਖ ਵੇਈ ਪੀੜੇ ਨਾ ਹੁਟੈ। ਮਹੱਲਾ ਪੰਜਵਾਂ। ਠੱਗਾ ਨੀਹੋ ਮਤਰੋੜ ਜਾਣ ਗੰਧਰਵਾ ਨਗਰੀ, ਸੁਖ ਘਟਾਊ ਦੂਏ ਇਸ ਪੰਧਾਣੂ ਘਰ ਘਣੇ। ਪੌੜੀ। ਅਕਲ ਕਲਾ ਨਹਿ ਪਾਈਐ ਪ੍ਰਭ ਅਲਖ ਅਲੇਖੰ, ਖਟ ਦਰਸ਼ਨ ਭ੍ਰਮ ਤੇ ਫਿਰਹਿ ਨਹਿ ਮਿਲੀਐ ਭੇਖੰ। ਵਰਤ ਕਰਹਿ ਚੰਦਰਾਇਣਾ ਸੇ ਕਿਤੈ ਨਾ ਲੇਖੰ, ਵੇਦ ਪੜਹਿ ਸੰਪੂਰਨਾ ਤਤ ਸਾਰ ਨਾ ਪੇਖੰ।
ਤਿਲਕ ਕਢਹਿ ਇਸਨਾਨ ਕਰ, ਅੰਤਰ ਕਾ ਲੇਖੰ। ਭੇਖੀ ਪ੍ਰਭੂ ਨ ਲੱਭਈ, ਵਿਣ ਸੱਚੀ ਸਿੱਖੰ। ਭੂਲਾ ਮਾਰਗ ਸੋ ਪਵੈ, ਜਿਸ ਧੁਰ ਮਸਤਕ ਲੇਖੰ। ਤਿਨ ਜਨਮ ਸਵਾਰਿਆ ਆਪਣਾ, ਜਿਨ ਗੁਰ ਅੱਖੀ ਦੇਖੰ। ਦਖਣੇ ਮਹੱਲਾ ਪੰਜਵਾਂ। ਸੋ ਨਿਵਾਹੂ ਗੱਡ ਜੋ ਚਲਾਊ ਨਾ ਥੀਐ, ਕਾਰ ਕੂੜਾ ਵੀ ਛੱਡ ਸੰਮਲ ਸੱਚ ਧਣੀ। ਮਹੱਲਾ ਪੰਜਵਾਂ। ਹੱਬ ਸਮਾਣੀ ਜੋਤ ਜਿਉ ਜਲ ਘਟਾਊ ਚੰਦਰਮਾ, ਪ੍ਰਗਟ ਥੀਆ ਆਪ ਨਾਨਕ ਮਸਤਕ ਲਿਖਿਆ। ਮਹੱਲਾ ਪੰਜਵਾਂ। ਮੁਖ ਸੁਹਾਵੇ ਨਾਮ ਚਾਉ, ਆਠ ਪਹਿਰ ਗੁਣ ਗਾਓ। ਨਾਨਕ ਦਰਗਹਿ ਮੰਨੀਐ, ਮਿਲੀ ਨਿਥਾਵੇ ਥਾਉ। ਪੌੜੀ। ਬਾਹਰ ਭੇਖ ਨਾ ਪਾਈਐ, ਪ੍ਰਭ ਅੰਤਰ ਜਾਮੀ। ਇਕ ਹਰ ਜੀਉ ਬਾਹਰੀ, ਸਭ ਫਿਰੈ ਨਿਕਾਮੀ। ਮਨ ਰਤਾ ਕੁਟੰਬ ਸਿਉ ਨਿਤ ਗਰਭ ਫਿਰਾਮੀ। ਫਿਰਹਿ ਗੁਮਾਨੀ ਜਗ ਮਹਿ, ਕਿਆ ਗਰਬਹਿ ਦਾਮੀ। ਚਲਦਿਆਂ ਨਾਲ ਨ ਚੱਲਈ, ਖਿਨ ਜਾਏ ਬਿਲਾਮੀ। ਵਿਚਰਦੇ ਫਿਰਹਿ ਸੰਸਾਰ ਮਹਿ, ਹਰ ਜੀ ਹੁਕਾਮੀ। ਕਰਮ ਖੁੱਲਾ ਗੁਰ ਪਾਇਆ, ਹਰ ਮਿਲਿਆ ਸੁਆਮੀ। ਜੋ ਜਨ ਹਰ ਕਾ ਸੇਵਕੋ, ਹਰ ਤਿਸ ਕੀ ਕਾਮੀ। ਦਖਣੇ ਮਹੱਲਾ ਪੰਜਵਾਂ। ਮੁਖਹੁ ਅਲਾਏ ਹੱਬ ਮਰਨ ਪਛਾਣੰਦੋ ਕੋਏ। ਨਾਨਕ ਤਿਨਾ ਖਾਕ ਜਿਨਾ ਯਕੀਨਾ ਹਿਕ ਸਿਉ। ਮਹੱਲਾ ਪੰਜਵਾਂ। ਜਾਣ ਵਸੰਦੋ ਮੰਝ ਪਛਾਣੂ ਕੋ ਹੇਕੜੋ, ਤੈ ਤਨ ਪੜਦਾ ਨਾਹੇ। ਨਾਨਕ ਜੈ ਗੁਰ ਭੇਟਿਆ। ਮਹੱਲਾ ਪੰਜਵਾਂ। ਮਤੜੀ ਕਾਂਡ ਕੁਆਹ, ਪਾਵ ਧੋਵੰਦੋ ਪੀਵਸਾ। ਮੂ ਤਨ ਪ੍ਰੇਮ ਅਥਾਹ, ਪਸਣ ਕੂ ਸੱਚਾ ਧਣੀ। ਪੌੜੀ। ਨਿਰਭਉ ਨਾਮ ਵਿਸਾਰਿਆ, ਨਾਲ ਮਾਇਆ ਰਚਾ। ਆਵੈ ਜਾਏ ਭਵਾਈਐ, ਬਹੁ ਜੋਨੀ ਨਚਾ। ਵਚਨ ਕਰੇ ਤੈ ਖਿਸਕ ਜਾਏ, ਬੋਲੇ ਸਭ ਕੱਚਾ। ਅੰਦਰਹੁ ਥੋਥਾ ਕੂੜਿਆਰ, ਕੂੜੀ ਸਭ ਖਚਾ।
ਵੈਰ ਕਰੇ ਨਿਰਵੈਰ ਨਾਲ ਝੂਠੇ ਲਾਲਚਾ। ਮਾਰਿਆ ਸੱਚੈ ਪਾਤਸਾਹੇ ਵੇਖ ਧੁਰ ਕਰਮਚਾ। ਜਮ ਦੂਤੀ ਹੈ ਹੇਰਿਆ ਦੁਖ ਹੀ ਮਹਿ ਪਚਾ। ਹੋਆ ਤਪਾਵਸ ਧਰਮ ਕਾ ਨਾਨਕ ਦਰ ਸੱਚਾ। ਡਖਣੇ ਮਹੱਲਾ ਪੰਜਵਾਂ। ਪਰਭਾਤੇ ਪ੍ਰਭ ਨਾਮ ਜਪ ਗੁਰ ਕੇ ਚਰਨ ਧਿਆਏ। ਜਨਮ ਮਰਨ ਮਲ ਉਤਰੈ ਸੱਚੇ ਕੇ ਗੁਣ ਗਾਏ। ਮਹੱਲਾ ਪੰਜਵਾਂ। ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆ। ਨਾਨਕ ਸਫਲ ਜਨਮ ਜੈ ਘਟ ਵੁਠਾ ਸੱਚ ਧਣੀ। ਮਹੱਲਾ ਪੰਜਵਾਂ। ਲੋਇਣ ਲੋਈ ਡਿਠ ਪਿਆਸ ਨ ਬੁਝੈ ਮੂ ਘਣੀ। ਨਾਨਕ ਸੇ ਅਖੜੀਆਂ ਬਿਆਨ ਜਿਨੀ ਡਿਸੰਦੋ ਮਾ ਪਿਰੀ। ਪੌੜੀ। ਜਿਨ ਜਨ ਗੁਰਮੁਖ ਸੇਵਿਆ ਤਿਨ ਸਭ ਸੁਖ ਪਾਈ। ਉਹ ਆਪ ਤਰਿਆ ਕੁਟੰਬ ਸਿਉ ਸਭ ਜਗਤ ਤਰਾਈ। ਓਨ ਹਰ ਨਾਮਾ ਧਨ ਸੰਚਿਆ ਸਭ ਤਿਖਾ ਬੁਝਾਈ। ਓਨ ਛੱਡੇ ਲਾਲਚ ਦੁਨੀ ਕੇ ਅੰਤਰ ਲਿਵ ਲਾਈ। ਉਸ ਸਦਾ ਸਦਾ ਘਰ ਆਨੰਦ ਹੈ ਹਰ ਸਖਾ ਸਹਾਈ। ਓਨ ਵੈਰੀ ਮਿੱਤਰ ਸਮ ਕੀਤਿਆ ਸਭ ਨਾਲ ਸੁਭਾਈ। ਹੋਆ ਉਹੀ ਅਲ ਜਗ ਮਹਿ ਗੁਰ ਗਿਆਨ ਜਪਾਈ। ਪੂਰਬ ਲਿਖਿਆ ਪਾਇਆ ਹਰ ਸਿਉ ਬਣ ਆਈ। ਡਖਣੇ ਮਹੱਲਾ ਪੰਜਵਾਂ। ਸੱਚ ਸੁਹਾਵਾ ਕਾਢੀਐ ਕੂੜੈ ਕੂੜੀ ਸੋਏ। ਨਾਨਕ ਵਿਰਲੇ ਜਾਣੀਐ ਜਿਨ ਸੱਚ ਪੱਲੇ ਹੋਏ। ਮਹੱਲਾ ਪੰਜਵਾਂ। ਸੱਜਣ ਮੁਖ ਅਨੂਪ ਅਠੇ ਪਹਿਰ ਨਿਹਾਲਸਾ। ਸੁਤੜੀ ਸੋ ਸਹੁ ਡਿਠ ਤੈ ਸੁਪਨੇ ਹਉ ਖੰਨੀਐ। ਮਹੱਲਾ ਪੰਜਵਾਂ। ਸੱਜਣ ਸੱਚ ਪਰਖ ਮੁਖ ਅਲਾਵਣ ਥੋਥਰਾ। ਮਨ ਮਜਾਹੂ ਲੱਖ ਤੁਦਹੁ ਦੂਰ ਨਾ ਸੋ ਪਿਰੀ। ਪੌੜੀ। ਧਰਤ ਆਕਾਸ ਪਾਤਾਲ ਹੈ ਚੰਦ ਸੂਰ ਬਿਨਾਸੀ। ਬਾਦਸਾਹ ਸਾਹ ਉਮਰਾਵ ਖਾਨ ਢਾਹੇ ਡੇਰੇ ਜਾਸੀ।
ਰੰਗ ਤੁੰਗ ਗਰੀਬ ਮਸਤ ਸਭ ਲੋਕ ਸਿਧਾਸੀ, ਕਾਜੀ ਸੇਖ ਮਸਾਇਕਾ ਸਭੇ ਉਠ ਜਾਸੀ। ਪੀਰ ਪੈਗੰਬਰ ਔਲੀਏ ਕੋ ਥਿਰ ਨਾ ਰਹਾਸੀ, ਰੋਜਾ ਬਾਗ ਨਿਵਾਜ ਕਤੇਬ ਵਿਣ ਬੁੱਝੇ ਸਭ ਜਾਸੀ। ਲੱਖ ਚੌਰਾਸੀ ਮੇਦਨੀ ਸਭ ਆਵੈ ਜਾਸੀ, ਨਿਹਚਲ ਸੱਚ ਖੁਦਾਏ ਏਕ ਖੁਦਾਏ ਬੰਦਾ ਅਬਿਨਾਸੀ। ਡਖਣੇ ਮਹੱਲਾ ਪੰਜਵਾਂ। ਡਿਠੀ ਹੱਬ ਟੰਡੋਲ ਹਿਕਸ ਬਾਜ ਨਾ ਕੋਏ, ਆਓ ਸੱਜਣ ਤੂੰ ਮੁਖ ਲਗ ਮੇਰਾ ਤਨ ਮਨ ਠੰਡਾ ਹੋਏ। ਮਹੱਲਾ ਪੰਜਵਾਂ। ਆਸਕ ਆਸਾ ਬਾਹਰਾ ਮੂ ਮਨ ਵੱਡੀ ਆਸ, ਆਸ ਨਿਰਾਸਾ ਹਿਕ ਤੂ ਹਉ ਬਲ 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 ਗਈ ਆਸ। ਮਹੱਲਾ ਪੰਜਵਾਂ। ਵਿਛੋੜਾ ਸੁਣੇ ਦੁਖ ਵਿਣ ਡਿਠੇ ਮਰਿਓਦ, ਬਾਝ ਪਿਆਰੇ ਆਪਣੇ ਬਿਰਹੀ ਨਾ ਧੀ ਰੋਦ। ਪੌੜੀ। ਤਟ ਤੀਰਥ ਦੇਵ ਦੇਵਾਲਿਆ ਕੇਦਾਰ ਮਥੁਰਾ ਕਾਸੀ, ਕੋਟ ਤੇ ਤੀਸਾ ਦੇਵਤੇ ਸਣ ਇੰਦਰੈ ਜਾਸੀ। ਸਿਮਰਿਤ ਸ਼ਾਸਤਰ ਵੇਦ ਚਾਰ ਖਟ ਦਰਸ ਸਮਾਸੀ, ਪੋਥੀ ਪੰਡਿਤ ਗੀਤ ਕਵਿਤ ਕਵਤੇ ਭੀ ਜਾਸੀ। ਜਤੀ ਸਤੀ ਸੰਨਿਆਸੀਆਂ ਸਭ ਕਾਲੈ ਵਾਸੀ, ਮੋਨ ਜੋਗੀ ਦਿਗੰਬਰਾ ਜਮੈ ਸਣ ਜਾਸੀ। ਜੋ ਦੀਸੈ ਸੋ ਵਿਣਸਣਾ ਸਭ ਬਿਨਸ ਬਿਨਾਸੀ, ਥਿਰ ਪਾਰ ਬ੍ਰਹਮ ਪਰਮੇਸ਼ਰੋ ਸੇਵਕ ਥਿਰ ਹੋਸੀ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਸੈ ਨੰਗੇ ਨਹਿ ਨੰਗ ਭੁਖੇ ਲੱਖ ਨਾ ਭੁਖਿਆ, ਦੁਖੇ ਕੋੜ ਨਾ ਦੁਖ, ਨਾਨਕ ਪਿਰੀ ਭਿਖੰਦੋ ਸੁਭ ਦਿਸ਼ਟ। ਮਹੱਲਾ ਪੰਜਵਾਂ। ਸੁਖ ਸਮੂਹਾ ਭੋਗ ਭੂਮ ਸਬਾਈ ਕੋ ਧਣੀ, ਨਾਨਕ ਹੱਬੋ ਰੋਗ ਮਿਰਤਕ ਨਾਮ ਵਿਹੂਣਿਆ। ਮਹੱਲਾ ਪੰਜਵਾਂ। ਹਿਕਸ ਕੂ ਤੂ ਆਹੇ ਪਛਾਣੂ ਭੀ ਹਿਕ ਕਰ, ਨਾਨਕ ਆਸੜੀ ਨਿਬਾਹੇ ਮਾਨੁਖ ਪਰਥਾਈ ਲਜੀਵਦੋ। ਪੌੜੀ। ਨਿਹਚਲ ਏਕ ਨਰਾਇਣੋ ਹਰ ਅਗਮ ਅਗਾਧਾ, ਨਿਹਚਲ ਨਾਮ ਨਿਧਾਨ ਹੈ ਜਿਸ ਸਿਮਰਤ ਹਰ ਲਾਧਾ।
ਨਿਹਚਲ ਕੀਰਤਨ ਗੁਣ ਗੋਬਿੰਦ ਗੁਰਮੁਖ ਗਾਵਾਦਾ, ਸਚ ਧਰਮ ਤਪ ਨਿਹਚਲੋ ਦਿਨ ਰੈਨ ਅਰਾਧਾ। ਦਇਆ ਧਰਮ ਤਪ ਨਿਹਚਲੋ ਜਿਸ ਕਰਮ ਲਿਖਾਦਾ, ਨਿਹਚਲ ਮਸਤਕ ਲੇਖ ਲਿਖਿਆ ਸੋ ਟਲੈ ਨਾ ਟਲਾਦਾ। ਨਿਹਚਲ ਸੰਗਤ ਸਾਧ ਜਨ ਬਚਨ ਨਿਹਚਲ ਗੁਰ ਸਾਦਾ, ਜਿਨ ਕਉ ਪੂਰਬ ਲਿਖਿਆ ਤਿਨ ਸਦਾ ਸਦਾ ਆਰਾਧਾ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਜੋ ਡੁਬੰਦੋ ਆਪ ਸੋ ਤਰਾਏ ਕਿਨ ਖੇ, ਤਾਰਿੰਦੜੋ ਭੀ ਤਾਰ ਨਾਨਕ ਪਿਰ ਸਿਉ ਰਤਿਆ। ਮਹੱਲਾ ਪੰਜਵਾਂ। ਜਿਥੈ ਕੋਇ ਕਥਨ ਨਾਉ ਸੁਣੰਦੋ ਮਾ ਪਿਰੀ, ਮੂੰਹ ਜੁਲਾਉ ਤਥ ਨਾਨਕ ਪਿਰੀ ਪਸੰਦੋ ਹਰਿਓ ਥੀਓਸ। ਮਹੱਲਾ ਪੰਜਵਾਂ। ਮੇਰੀ ਮੇਰੀ ਕਿਆ ਕਰਹਿ ਪੁੱਤਰ ਕਲਤਰ ਸਨੇਹ, ਨਾਨਕ ਨਾਮ ਵਿਹੂਣੀਆ ਨਿਮੁਣੀਆ ਦੀ ਦੇਹ। ਪੌੜੀ। ਨੈਣੀ ਦੇਖਾਓ ਗੁਰ ਦਰਸਨੋ ਗੁਰ ਚਰਣੀ ਮੱਥਾ, ਪੈਰੀ ਮਾਰਗ ਗੁਰ ਚੱਲਦਾ ਪੱਖਾ ਫੇਰੀ ਹੱਥਾ। ਅਕਾਲ ਮੂਰਤ ਹਿਰਦੈ ਧਿਆਏ ਦਾ ਦਿਨ ਰੈਨ ਜਪੰਥਾ, ਮੈਂ ਛੱਡਿਆ ਸਗਲ ਉਪਾਇਣੋ ਪਰਵਾਸੈ ਗੁਰ ਸਮਰੱਥਾ। ਗੁਰ ਬਖਸ਼ਿਆ ਨਾਮ ਨਿਧਾਨ ਸਭੋ ਦੁਖ ਲੱਥਾ, ਭੋਗੋ ਭੁੰਚਹੁ ਭਾਈ ਹੋ ਪੱਲੇ ਨਾਮ ਅਗੱਥਾ। ਨਾਮ ਦਾਨ ਇਸਨਾਨ ਦਿੜ ਸਦਾ ਕਰਹੁ ਗੁਰ ਕਥਾ, ਸਹਿਜ ਭਇਆ ਪ੍ਰਭ ਪਾਇਆ ਜਮ ਕਾ ਭਉ ਲੱਥਾ। ਸ਼ਲੋਕ ਡਖਣੇ ਮਹੱਲਾ ਪੰਜਵਾਂ। ਲੱਗੜੀਆਂ ਪਿਰੀਅਨ ਪੇਖੰਦੀਆਂ ਨਾ ਤਿਪੀਆ, ਹੱਬ ਮਜਾਹੂ ਸੋ ਧਣੀ ਬਿਆ ਨਾ ਡਿਠੋ ਕੋਏ। ਮਹੱਲਾ ਪੰਜਵਾਂ। ਕਥੜੀਆਂ ਸੰਤਾਹ ਤੇ ਸੁਖਾਊ ਪੰਦੀਆਂ, ਨਾਨਕ ਲੱਦੜੀਆਂ ਤਿੰਨਾਹ ਜਿਨਾ ਭਾਗ ਮਥਾਹੜੈ। ਮਹੱਲਾ ਪੰਜਵਾਂ। ਡੂੰਗਰ ਜਲਾ ਥਲਾ ਭੂਮ ਬਨਾ ਫਲ ਕੰਦਰਾ, ਪਾਤਾਲਾ ਆਕਾਸ ਪੂਰਨ ਹੱਬ ਘਟਾ। ਨਾਨਕ ਵੇਖ ਜੀਉ ਇਕਤ ਸੂਤ ਪਰੋਤੀਆ। ਪੌੜੀ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਸਹਜੇ ਸਹਿਜ ਖਿਲਾਏ ਦਾ, ਨਹੀਂ ਕਰਦਾ ਆਲਕ। ਔਗਣ ਕੋ ਨਾ ਚਿਤਾਰਦਾ, ਗਲ ਸੇਤੀ ਲਾਇਕ। ਮੋਹਿ ਮੰਗਾ ਸੋਈ ਦੇਵੰਦਾ, ਹਰ ਪਿਤਾ ਸੁਖਦਾਇਕ। ਗਿਆਨ ਰਾਸ ਨਾਮ ਧਨ ਸੌਂਪਿਓਨ, ਇਸ ਸੌਦੇ ਲਾਇਕ। ਸਾਂਝੀ ਗੁਰ ਨਾਲ ਬਹਾਲਿਆ, ਸਰਬ ਸੁਖ ਪਾਇਕ। ਮੈਂ ਨਾਲੋਂ ਕਦੇ ਨਾ ਵਿਛੁੜੈ, ਹਰ ਪਿਤਾ ਸਭਨਾ ਗੱਲਾਂ ਲਾਇਕ।